ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਸੋਹਣੇ ਜਿਹੇ ਦਿਨ ਨਾਲ। ਬੱਦਲ ਸੀ, ਧੁੱਪ ਨਿਕਲੀ ਹੋਈ ਸੀ, ਪਰ ਵਧੀਆ ਸੀ। ਤੇ ਅੱਜ ਆਪਾਂ ਪਹੁੰਚ ਗਏ ਆਪਣੇ ਨਾਨਕੇ ਤਿੰਨ ਚਾਰ ਮਹੀਨੇ ਪਿੱਛੋਂ, ਤੇ ਵੱਧ ਹੀ ਹੋ ਗਏ ਹੋਣੇ ਆ, ਚਾਰ ਪੰਜ ਮਹੀਨੇ ਪਿੱਛੋਂ ਆਪਾਂ ਪਹੁੰਚ ਗਏ ਸੀ ਨਾਨਕੇ। ਉੱਥੇ ਰੱਖਿਆ ਹੋਇਆ ਇੰਦਰ ਦੇ ਮਾਮੇ ਦਾ ਇੱਕ ਡੌਗ, ਉਹਦਾ ਨਾਂ ਹੈਗਾ ਟੌਮ। ਇੰਦਰ ਉਹਨਾਂ ਖੇਡਣ ਲੱਗਿਆ ਹੋਇਆ ਸੀ, ਪਕੌੜੀਆਂ ਖਾਣ ਲੱਗਿਆ ਹੋਇਆ ਸੀ ਇੰਦਰ, ਵਿੱਚ ਹੀ ਉਹਨੂੰ ਪਾ ਦਿੰਦਾ ਸੀ। ਹੁਣ ਆਪਾਂ ਚੱਲੇ ਪਿੱਛੇ ਮਾਮੇ ਦੀ ਵਾੜੀ ਦੇ ਵਿੱਚ, ਪਿੱਛੇ ਥੋੜ੍ਹੀਆਂ ਸਬਜ਼ੀਆਂ ਲਗਾਈਆਂ ਹੋਈਆਂ, ਆਪਾਂ ਤੋੜ ਲਈਏ। ਪਹਿਲਾਂ ਡੈਡੀ ਦੀ ਵਿਚਾਰੇ ਦੀ ਡੈਥ ਹੋ ਗਈ, ਪੰਜ ਛੇ ਮਹੀਨੇ ਹੋ ਗਏ, ਵੱਧ ਹੋ ਗਏ ਹੋਣੇ, ਛੇ ਸੱਤ ਮਹੀਨੇ ਹੋ ਗਏ ਹੋਣੇ ਆ। ਅਤੇ ਅੱਗੇ ਡੈਡੀ ਮੈਨੂੰ ਸਬਜ਼ੀ ਵਗੈਰਾ ਦੇ ਆਉਂਦਾ ਹੁੰਦਾ ਸੀਗਾ, ਅਤੇ ਹੁਣ ਆਪਾਂ ਆਪ ਤੋੜਨ ਲੱਗੇ ਹਾਂ। ਵਿਚਾਰਾ ਚੱਲ ਗਿਆ, ਉਮਰ ਤਾਂ ਕੁਛ ਨਹੀਂ ਸੀ। ਚਲੋ ਰੱਬ ਜਿੰਨੇ ਕੁ ਸਾਹ ਦਿੰਦਾ ਬੰਦਾ ਉਨੇ ਹੀ ਲੈਂਦਾ ਵਾ। ਯਾਦ ਆਉਂਦੀਆਂ ਕਈ ਗੱਲਾਂ। ਡੈਡੀ ਨੇ ਅੱਗੇ ਕਹਿਣਾ ਕਿ ਤੂੰ ਰੁਕ ਜਾ, ਤੂੰ ਦੋ ਵਜੇ ਚਲੀ ਜਾਈਂ, ਤਿੰਨ ਵਜੇ ਚਲੀ ਜਾਈਂ। ਮੈਂ ਕਹਿਣਾ ਨਹੀਂ, ਮੈਂ ਤਾਂ ਜਾਣਾ। ਕਦੇ ਕਦੇ ਰੁਕ ਜਾਈਦਾ ਹੁੰਦਾ ਵਾ, ਕਿਉਂਕਿ ਪਛਤਾਵੇ ਤਾਂ ਫਿਰ ਮਨ 'ਚ ਰਹਿ ਜਾਂਦਾ ਵਾ, ਕਿਉਂਕਿ ਬੰਦਾ ਤਾਂ ਮੁੜ ਕੇ ਨਹੀਂ ਆਉਣਾ, ਗੱਲਾਂ ਚੇਤੇ ਰਹਿ ਜਾਂਦੀਆਂ ਨੇ। ਪਿੱਛੇ ਜਿਹੜਾ ਬੰਦਾ ਫਿਰ ਰਹਿ ਜਾਂਦਾ ਵਾ, ਫਿਰ ਉਹਦੇ ਮਨ 'ਤੇ ਹੁੰਦਾ ਕਿ ਹਾਂ, ਮੈਂ ਕਾਸ਼ ਉਹਦੀਆਂ ਗੱਲਾਂ ਸੁਣ ਲੈਂਦਾ ਜਾਂ ਮੈਂ ਉਹਦਾ ਕਹਿਣਾ ਮੰਨ ਲੈਂਦਾ, ਹੈ ਨਾ। ਚਲੋ ਆਪਾਂ ਤੋੜਦੇ ਹਾਂ ਹੁਣ ਪਿੱਛੋਂ ਧਨੀਆ। ਧਨੀਆ ਤੋੜਨ ਲੱਗੇ ਹੋਏ, ਮਾਮੇ ਦਾ ਬਹੁਤ ਕੁਛ ਲਗਾਇਆ ਹੋਇਆ ਵਾ। ਅੱਗੇ ਨਾਨਾ ਹੁੰਦਾ ਸੀਗਾ ਅਤੇ ਵਿੱਚੋਂ ਕੱਖ ਕੁੱਖ ਕੱਢ ਦਿੰਦਾ ਹੁੰਦਾ ਸੀਗਾ, ਅਤੇ ਹੁਣ ਉਹ ਚਲੋ ਬ੍ਰਦਰ ਵੀ ਵਿਚਾਰਾ ਬਿਜ਼ੀ ਆ, ਕੰਮ 'ਤੇ ਚਲਾ ਜਾਂਦਾ ਵਾ। ਤਾਂ ਬਹੁਤ ਕੁਛ ਬੀਜਿਆ ਹੋਇਆ ਪਿੱਛੇ, ਸਾਗ, ਲਸਣ, ਪਿਆਜ਼, ਗੋਭੀ, ਗਾਜਰਾਂ, ਮੇਥੀ, ਮੇਥੇ, ਧਨੀਆ, ਪਾਲਕ, ਸਾਰਾ ਕੁਛ ਲਗਾਇਆ ਹੋਇਆ ਵਾ। ਅਤੇ ਬਸ ਥੋੜ੍ਹੇ ਸੰਭਾਲ ਦੀ ਲੋੜ ਆ। ਚਲੋ ਜਦੋਂ ਵਿਹਲਾ ਹੋਇਆ ਵਿਚਾਰਾ ਸੰਡੇ ਵਗੈਰਾ ਨੂੰ ਆਪੇ ਵਿੱਚੋਂ ਕੱਢ ਦੂਗਾ ਜਿਹੜੇ ਵਾਧੂ ਕੱਖ ਵਗੈਰਾ ਹੋਏ ਹੋਏ ਨੇ। ਬੈਂਗਣਾਂ ਦੇ ਬੂਟੇ ਵੀ ਲੱਗੇ ਹੋਏ ਨੇ ਦੋ, ਬਹੁਤ ਬੈਂਗਣ ਲੱਗੇ ਹੋਏ ਨੇਗੇ। ਅਤੇ ਹੁਣ ਆਪਾਂ ਤੋੜ ਲਈਏ ਜੀ ਧਨੀਆ। ਧਨੀਆ ਬਹੁਤ ਸੋਹਣਾ ਖੜ੍ਹਾ ਵਾ। ਆਪਾਂ ਵੱਢਣ ਲੱਗੇ ਹਾਂ ਧਨੀਆ। ਇੰਦਰ ਲੱਗਿਆ ਹੋਇਆ ਮੰਮਾ ਦੀ ਹੈਲਪ ਕਰਾਉਣ। ਇਹ ਮੇਰੇ ਪਿੱਛੇ ਪਿੱਛੇ ਹੀ ਰਹਿੰਦਾ ਵਾ। ਚਲੋ ਹੁਣ ਆਪਾਂ ਤੋੜ ਲਿਆ ਵਾ ਧਨੀਆ। ਇੰਦਰ ਵੀ ਨਾ ਪਿੱਛੇ ਵੱਟਾਂ ਵਿੱਚ ਤੁਰਿਆ ਫਿਰਦਾ, ਵਿੱਚ ਥੋੜ੍ਹਾ ਜਿਹਾ ਪਾਣੀ ਸੀਗਾ ਕਿਆਰੇ ਦੇ ਵਿੱਚ। ਅਤੇ ਚਲੋ ਚਲੋ ਪੁੱਤ, ਚਲੋ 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 ਚਲੋ, ਸ਼ਾਬਾਸ਼। ਫੁੱਲ ਕਿੰਨੇ ਸੋਹਣੇ ਲੱਗਦੇ ਨਾ ਮੌਸਮ 'ਚ ਆ ਕੇ ਸਰ੍ਹੋਂ ਦੇ, ਖਾਸ ਕਰਕੇ। ਖੇਤਾਂ ਦਾ ਵਿਊ ਵੈਸੇ ਹੀ ਕੁਛ ਹੋਰ ਹੁੰਦਾ, ਕਿਉਂਕਿ ਜਦੋਂ ਆਪਾਂ ਬੰਦ ਘਰਾਂ 'ਚ ਰਹਿੰਦੇ ਹਾਂ ਨਾ, ਤਾਂ ਬੰਦਾ ਵੈਸੇ ਹੀ ਸਟਰੈਸ 'ਚ ਆ ਜਾਂਦਾ, ਤਾਂ ਥੋੜ੍ਹਾ ਜਿਹਾ ਮੋਟਾ ਇੱਧਰ ਉੱਧਰ ਘੁੰਮ ਲੈਣਾ ਚਾਹੀਦਾ ਵਾ। ਹੁਣ ਆਪਾਂ ਥੋੜ੍ਹੇ ਜਿਹੇ ਮੇਥੇ ਵੀ ਤੋੜ ਲਈਏ। ਮੇਥੇ ਆਪਾਂ ਰੋਟੀਆਂ 'ਚ ਪਾਵਾਂਗੇ। ਇੰਦਰ ਲੱਗਿਆ ਹੋਇਆ ਮੰਮਾ ਦੀ ਹੈਲਪ ਕਰਾਉਣ, ਮੰਮਾ ਮੈਂ ਵੀ ਤੋੜਨੇ ਆ, ਮੰਮਾ ਮੈਂ ਵੀ ਤੋੜਨੇ ਆ। ਡਿੱਗ ਪਿਆ ਵਿਚਾਰਾ। ਆਏਗਾ ਸਾਡਾ ਟੌਮ। ਟੌਮ ਨੂੰ ਲੱਗਿਆ ਵੀ ਹੁਣ ਚਲੋ ਇਹ ਚੱਲੇ ਨੇ, ਕਿ ਅਸੀਂ ਉਹਨੂੰ ਕਿਹਾ ਸੀ ਵੀ ਟੌਮ ਅਸੀਂ ਚੱਲੇ ਹਾਂ ਹੁਣ, ਅਤੇ ਉਹ ਸਾਡੇ ਮਗਰ ਮਗਰ ਖੇਡੀ ਜਾਂਦਾ ਸੀਗਾ, ਕਿਉਂਕਿ ਉਹ ਵੀ ਪਿੱਛੇ ਇਕੱਲਾ ਰਹਿ ਜਾਂਦਾ ਵਾ, ਅਤੇ ਕਿਉਂਕਿ ਬ੍ਰਦਰ ਤਾਂ ਕੰਮ 'ਤੇ ਚਲਾ ਜਾਂਦਾ ਵਾ, ਅਤੇ ਇਹਨੂੰ ਵੀ ਫਿਰ ਕੁਛ ਮਿਲਦਾ ਨਹੀਂ ਖੇਡਣ ਨੂੰ। ਅਤੇ ਇਹ ਇੰਦਰ ਨਾਲ ਖੇਡੀ ਜਾਂਦੇ, ਸਾਡੇ ਆਲੇ ਦੁਆਲੇ ਘੁੰਮੀ ਜਾਂਦਾ ਜਦ ਦੇ ਅਸੀਂ ਆਏ ਹਾਂ, ਕਿਉਂਕਿ ਇੰਦਰ ਇਹਨੂੰ ਕਦੇ ਕੁਛ ਪਕੌੜੀਆਂ ਪਾ ਦਿੰਦਾ, ਕਦੇ ਕੁਛ ਪਾ ਦਿੰਦਾ, ਕਦੇ ਕੁਛ ਪਾਉਂਦਾ, ਉਹ ਖਾਈ ਜਾਂਦਾ ਵਾ। ਇਵੇਂ ਜਾਨਵਰ ਵੀ ਆਪਣੇ ਵਰਗੇ ਹੀ ਹੁੰਦੇ ਨੇ ਇਮੋਸ਼ਨਲ, ਅਤੇ ਸਾਰੀਆਂ ਗੱਲਾਂ ਇਹਨਾਂ ਨੂੰ ਵੀ ਸਮਝ ਆਉਂਦੀਆਂ ਨੇਗੀਆਂ। ਬੜਾ ਪਿਆਰਾ ਵਾ ਇਹ, ਇੰਦਰ ਨਾਲ ਖੇਡੀ ਜਾਂਦਾ ਸੀਗਾ।
ਥੋੜ੍ਹੀਆਂ ਗਾਜਰਾਂ ਪੱਟੀਆਂ ਸੀ, ਇੰਦਰ ਲੱਗਿਆ ਹੋਇਆ ਗਾਜਰਾਂ ਖਾਣ ਅਤੇ ਟੋਮ ਉਹਦੇ ਵੱਲ ਦੇਖੀ ਜਾਂਦਾ ਸੀ ਵਿਚਾਰੇ ਵੱਲ। ਹੁਣ ਆਪਾਂ ਚਾਲੇ ਪਾ ਦਿੱਤੇ ਨੇ ਘਰ ਨੂੰ ਦੋ ਤਿੰਨ ਘੰਟਿਆਂ ਬਾਅਦ, ਕਿਉਂਕਿ ਬ੍ਰਦਰ ਘਰ ਚਲਾ ਜਾਂਦਾ, ਫਿਰ ਪਿੱਛੇ ਕੋਈ ਰਹਿ ਨਹੀਂ ਜਾਂਦਾ। ਸੋ ਬਿਨਾਂ ਮਾਂ ਪਿਓ ਤੋਂ ਬਾਅਦ ਘਰੇ ਜਾਣਾ ਬਹੁਤ ਔਖਾ ਵਾ, ਬਹੁਤ ਔਖਾ ਵਾ ਜ਼ਿੰਦਗੀ 'ਚ। ਚਲੋ ਫਿਰ ਅੱਜ ਦੇ ਆਪਾਂ ਬਲੌਗ ਦੀ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਅਗਲੇ ਬਲੌਗ 'ਚ ਤੁਹਾਨੂੰ ਹੋਰ ਕੁਝ ਨਵਾਂ ਲੈ ਕੇ ਮਿਲਾਂਗੇ।